ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ, ਇਹ ਆਪਣੀ ਡਿਸਪੈਚ ਹੋ ਰਹੀ ਸੀ ਜੀ। ਇਹ ਵਿਦਆਊਟ ਸਟਿਚਿੰਗ ਜਾ ਰਿਹਾ ਸੂਟ ਆਪਣੇ। ਤੇ ਇਹ ਆਪਣਾ ਆ ਗਿਆ ਜੀ ਫਸਟ ਸੂਟ। ਇਹ ਲਾਈਟ ਜਿਹਾ ਲੈਵੈਂਡਰ ਸ਼ੇਡ, ਜਿੱਦਾਂ ਮੂਵ ਜੀ ਟੋਨ ਦਾ ਸ਼ੇਡ ਆ, ਹੋ ਸਕਦਾ ਪ੍ਰੋਪਰ ਆ ਰਿਹਾ ਹੋਵੇ ਵੀਡੀਓ ਦੇ ਵਿੱਚ। ਤੇ ਇਹ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ, ਸੋਬਰ ਜਿਹਾ ਸਰਦਾਰੀ ਜਿਹਾ ਸੂਟ ਏਦਾਂ। ਇਹਦੇ ਘੇਰੇ ਦੇ ਉੱਪਰ ਆਪਾਂ ਨੇ ਵਰਕ ਦਿੱਤਾ ਜੀ। ਇਹ ਆਪਾਂ ਸਾਰਾ ਜਰੀ ਦਾ ਕੰਮ ਦਿੱਤਾ, ਵਿੱਚ ਥ੍ਰੈਡ ਦਿੱਤਾ, ਇਦਾਂ ਜਰੀ ਦਾ ਕੰਮ ਆ ਜਾਂਦਾ ਪੂਰਾ ਨੀਚੇ। ਤੇ ਬੜੇ ਪਿਆਰੇ ਜਿਹੇ ਆਪਾਂ ਇਹਦੇ ਉੱਪਰ ਕਲਰ ਦਿੱਤੇ ਆ, ਗ੍ਰੀਨ ਪੱਤੀਆਂ ਦੇ ਵਿੱਚ ਦੇ ਕੇ ਲਾਈਟ ਡਾਰਕ ਦਾ ਕੰਬੀਨੇਸ਼ਨ ਦਿੱਤਾ ਇਦਾਂ ਪੂਰਾ, ਤੇ ਬਹੁਤ ਹੀ ਉੱਠ ਕੇ ਆਇਆ ਇਹ ਸੂਟ। ਇਹ ਆਪਣਾ ਪਾਰਟੀ ਵੇਅਰ ਰੈਡੀ ਹੋ ਜਾਂਦਾ ਕਿਉਂਕਿ ਟਿਸ਼ੂ ਦੇ ਵਿੱਚ ਫੈਬਰਿਕ ਆ। ਇਹ ਇਹਦੀਆਂ ਸਲੀਵਸ ਤੇ ਵੀ ਪੂਰਾ ਮਤਲਬ ਬਾਰਡਰ ਆ ਜਾਂਦਾ ਘੇਰੇ ਦੀ ਤਰ੍ਹਾਂ ਏਦਾਂ। ਇਹਦੇ ਘੇਰਾ ਤੇ ਬਾਜੂ, ਇਹਨੂੰ ਆਪਾਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹਾਂ, ਕਿਸੇ ਵੀ ਫੈਬਰਿਕ ਦੇ ਉੱਪਰ ਇਹ ਹੋ ਜਾਊਗਾ। ਇਹ ਆ ਗਈ ਜੀ ਇਹਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਰੱਖਿਆ ਇਹਦੇ ਨਾਲ, ਤੇ ਦੁਪੱਟੇ ਨੂੰ ਆਪਾਂ ਐਦਾਂ ਚੰਪਾ ਦੀ ਫਿਨਿਸ਼ਿੰਗ ਦਿੱਤੀ ਆ ਗੋਲਡਨ ਕਲਰ ਦੀ। ਤੇ ਇਹ ਹੈ ਆਪ ਸਿੰਪਲ ਸੋਬਰ ਤੇ ਮਤਲਬ ਗ੍ਰੇਸਫੁਲ ਜਿਹਾ ਸੂਟ ਰੈਡੀ ਹੋਇਆ ਜੀ। ਬਾਕੀ ਇਹ ਵਰਕ ਆਪਾਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹਾਂ, ਕਾਟਨ ਤੇ ਜਾਂ ਮਤਲਬ ਕੋਈ ਵੀ ਫੈਬਰਿਕ ਹੋਏ ਉਹਦੇ ਉੱਪਰ ਹੋ ਜਾਊਗਾ ਇਹ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਆਪਾਂ ਜਿਹੜਾ ਮੈਂ ਤੁਹਾਨੂੰ ਫਰਸਟ ਦਿਖਾਇਆ ਸੀ ਉਹੀ ਵਰਕ ਕੀਤਾ ਹੋਇਆ ਇਹਦੇ 'ਚ। ਇਹਦੇ ਇਹ ਹੈਗਾ ਜੀ ਮਤਲਬ ਗ੍ਰੇ, ਡਾਰਕ ਗ੍ਰੇ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮਾਊਸ ਵੀ ਨਹੀਂ, ਕਲਰ ਬੜਾ ਪਿਆਰਾ ਜਿਹਾ ਸ਼ੇਡ ਆ ਇਹ, ਥੋੜਾ ਕਾਲਸ਼ ਜੇ ਟਾਈਪ ਆ। ਤੇ ਇਹਦਾ ਫੈਬਰਿਕ ਖਾਦੀ ਜੀ ਟੋਨ ਦਾ ਫੈਬਰਿਕ ਹੈ ਇਹਦਾ, ਥੋੜੀ ਥੋੜੀ ਸ਼ਾਈਨ ਆ ਵਿੱਚ ਫੈਬਰਿਕ ਦੇ। ਇਹਦੇ ਉੱਪਰ ਆਪਾਂ ਲਾਈਟ ਜੇ ਗਾਜਰੀ ਪਿੰਕ ਦਾ ਕੰਟਰਾਸਟ ਦਿੱਤਾ ਇਦਾਂ, ਤੇ ਕਲਰ ਕੰਬੀਨੇਸ਼ਨ ਲਾਈਟ ਡਾਰਕ ਦੇ ਕੇ ਬਹੁਤ ਉੱਠ ਕੇ ਆਇਆ ਇਹ ਵੀ ਸੂਟ। ਸੇਮ ਹੀ ਡਿਜ਼ਾਈਨ ਆ ਬਟ ਕਲਰ ਫੈਬਰਿਕ ਚੇਂਜ ਆ। ਇਹਦੀਆਂ ਸਲੀਵਸ ਤੇ ਵੀ ਸੇਮ ਆ ਗਿਆ ਬਾਰਡਰ। ਤੇ ਇਹਦੇ ਨਾਲ ਆਪਾਂ ਦੁਪੱਟਾ ਨਹੀਂ ਰੈਡੀ ਕੀਤਾ, ਮੀਨਸ ਟਾਈ ਐਂਡ ਡਾਈ ਵੀ ਰੱਖ ਸਕਦੇ ਆ ਆਪਾਂ ਤੇ ਪਲੇਨ ਵੀ ਬੇਸ ਕਲਰ ਦਾ ਰੱਖ ਕੇ ਪਿੰਕ ਕਲਰ ਦੀ ਲੇਸ ਲਾ ਸਕਦੇ ਆ, ਇਹ ਆਪਣੀ ਚੁਆਇਸ ਆ ਜੀ। ਨਾ ਸੂਟ ਰੈਡੀ ਹੋਇਆ ਇੱਕ, ਇਹ ਆਪਣਾ ਵਿਦਆਊਟ ਸਟਿਚਿੰਗ ਹੀ ਜਾ ਰਿਹਾ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਹੈਗਾ ਆਪਣਾ ਸੈਲਫ ਦੇ ਵਿੱਚ ਫੈਬਰਿਕ ਤੇ ਰਸਟ ਕਲਰ ਹੈ, ਮਤਲਬ ਪ੍ਰੋਪਰ ਰਸਟ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮਿੱਠਾ ਜਿਹਾ ਰਸਟ ਕਲਰ ਹੈ ਇਹ। ਸੈਲਫ ਲਾਈਨਿੰਗ ਚ ਫੈਬਰਿਕ ਹੈ ਤੇ ਇਹਦੇ ਘੇਰੇ ਦਾ ਵਰਕ ਆ ਗਿਆ। ਇਹ ਇਹਦਾ ਘੇਰਾ ਆ ਗਿਆ ਜੀ, ਪੂਰਾ ਬਾਰਡਰ ਦਿੱਤਾ ਹੋਇਆ ਘੇਰੇ ਦੇ ਉੱਪਰ ਐਂਡ ਸੈਂਟਰ ਕਲੀਆਂ ਪੈਨਲ ਜਾਂਦਾ, ਉੱਪਰ ਤੱਕ ਦੋ ਕਲੀਆਂ ਆ ਗਈਆਂ ਇਦਾਂ, ਇਹ ਕਲੀਆਂ ਦੇ ਪੈਨਲ ਚ ਆ ਗਿਆ ਜੀ। ਐਂਡ ਇਹਦੀਆਂ ਸਲੀਵਸ ਤੇ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ।
ਆਪਣੀ ਚੁਆਇਸ ਹੈ ਜੀ, ਆਪਾਂ ਇਹ ਪੂਰਾ ਬਾਰਡਰ ਵੀ ਸਲੀਵਸ ਤੇ ਰੱਖ ਸਕਦੇ ਹਾਂ, ਫਰੰਟ ਬੈਕ ਵੀ ਰੱਖ ਸਕਦੇ ਹਾਂ। ਉਹ ਆਪਣੀ ਚੁਆਇਸ ਦੇ ਅਕੋਰਡਿੰਗ ਹੁੰਦਾ ਵੀ ਆਪਾਂ ਕਿੱਦਾਂ ਦਾ ਰੱਖਣਾ ਚਾਹੁੰਦੇ ਹਾਂ। ਤੇ ਕਲਰ ਇਹ ਬਹੁਤ ਪਿਆਰਾ ਹੈ। ਇਹ ਤੇ ਆਪਾਂ ਸਿੰਗਲ ਜਰੀ ਦਾ ਕੰਮ ਕੀਤਾ ਤੇ ਇਹਦੇ ਨਾਲ ਆ ਗਿਆ ਜੀ ਚਰੌਨ ਦਾ ਦੁਪੱਟਾ ਰੱਖਿਆ ਆਪਾਂ ਬੇਸ ਕਲਰ ਦਾ ਹੀ, ਤੇ ਦੁਪੱਟੇ ਦੀ ਆਪਾਂ ਸਕੈਲਪਿੰਗ ਕੀਤੀ ਹੋਈ ਹੈ ਗੋਲਡਨ ਹੀ। ਇਦਾਂ ਰੈਡੀ ਹੋ ਕੇ ਸੂਟ ਬਹੁਤ ਪਿਆਰਾ ਜਿਹਾ ਬਣੂਗਾ। ਆਪਾਂ ਇਹਨੂੰ ਗੋਲਡਨ ਫਿਨਿਸ਼ਿੰਗ ਦੇ ਸਕਦੇ ਹਾਂ ਜਿੱਦਾਂ, ਬਟ ਆਪਣਾ ਹੀ ਅਨਸਟਿਚ ਜਾਣਾ ਸੂਟ ਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਇਹਨੂੰ ਆਪਾਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ, ਮਤਲਬ ਸਮਰ ਫੈਬਰਿਕ ਤੇ ਵੀ ਆਪਾਂ ਇਹਨੂੰ ਪਾਰਟੀ ਵੇਅਰ ਰੈਡੀ ਕਰਵਾ ਸਕਦੇ ਹਾਂ। ਇਹ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਊਗਾ। ਐਂਡ ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਪਸ਼ਮੀਨੇ ਦੇ ਵਿੱਚ ਆ ਗਿਆ, ਪਰਪਲ ਜੀ ਟੋਨ ਹੈ ਇਹਦਾ ਕਲਰ ਆ। ਇਹ ਆਪਾਂ ਤੁਹਾਨੂੰ ਦਿਖਾਏ ਸੀ ਪਹਿਲਾਂ, ਉਹਨਾਂ ਚੋਂ ਹੀ ਬੁੱਕ ਹੋਏ ਸੀ ਆਪਣੇ। ਇਹ ਆ ਗਿਆ ਜੀ ਇਹਦੇ ਘੇਰੇ ਦਾ ਵਰਕ, ਇਹ ਆ ਗਿਆ ਘੇਰਾ। ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕਿੰਨੀ ਸੋਬਰ ਜੇ ਤੇ ਮਤਲਬ ਲਾਈਟ ਡਾਰਕ ਟੋਨ ਰੱਖੀਆਂ ਹੋਈਆਂ ਨੇ ਬੇਸ ਦੀਆਂ, ਲਾਈਟ ਬੇਬੀ ਪਿੰਕ ਇਦਾਂ ਦੇ ਕਲਰ ਦਿੱਤੇ ਹੋਏ ਆ। ਤੇ ਇਹਦੀਆਂ ਸਲੀਵਸ ਆ ਗਈਆਂ ਜੀ, ਇਹ ਸਲੀਵਸ ਦਾ ਬਾਰਡਰ ਆ ਗਿਆ ਪੂਰਾ, ਵਿੱਚ ਮਤਲਬ ਜਰੀ ਦਾ ਕੰਮ ਵੀ ਆ ਜਾਂਦਾ ਤੇ ਥ੍ਰੈਡ ਦਾ ਕੰਮ ਆ ਗਿਆ। ਪਰਪਲ ਕਲਰ ਹੈ ਜੀ ਇਹ। ਇਹ ਆ ਗਿਆ ਜੀ। ਐਂਡ ਇਹ ਆ ਗਿਆ ਆਪਣਾ, ਇਹ ਵੀ ਟਿਸ਼ੂ ਫੈਬਰਿਕ ਦੇ ਉੱਪਰ ਆ ਤੇ ਮੂਵ ਜਿਹਾ ਸ਼ੇਡ ਆ, ਇਹ ਪਰਪਲ ਜਿਹਾ ਸ਼ੇਡ ਆ ਜਾਂਦਾ, ਲਵੈਂਡਰ ਜਿਹਾ, ਲਾਈਟ ਡਾਰਕ ਟੋਨ ਦੇ ਵਿੱਚ ਹੀ ਹੈ। ਇਹ ਵੀ ਟਿਸ਼ੂ ਫੈਬਰਿਕ ਹੈ ਜੀ। ਇਹ ਆਪਣੇ ਸੂਟ ਕਾਫੀ ਰੈਡੀ ਹੋਏ ਸੀ ਅਲੱਗ-ਅਲੱਗ ਕਲਰਸ ਦੇ ਉੱਪਰ। ਇਹ ਆਪਣਾ ਵੀ ਸੂਟ ਰੈਡੀ ਹੋ ਕੇ ਜਾ ਰਿਹਾ ਤੇ ਮੈਂ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਆਪਣਾ ਸੁਪਰ ਹਿੱਟ ਡਿਜ਼ਾਈਨ ਰਿਹਾ ਇਹ ਵੀ। ਇਹ ਆ ਗਿਆ ਜੀ ਇਹਦਾ ਘੇਰਾ। ਘੇਰੇ ਦੇ ਨੀਚੇ ਆਪਾਂ ਪੂਰਾ ਬਾਰਡਰ ਦਿੱਤਾ ਹੋਇਆ, ਇਹਦੇ ਵਿੱਚ ਗੋਟਾ ਪੱਤੀ ਪਰਲਸ ਆ ਗਈ, ਰੇਸ਼ਮ ਦਾ ਟੱਚ ਆ ਗਿਆ, ਕੰਟਰਾਸਟ ਆਪਾਂ ਇਹਦੇ ਨਾਲ ਦਿੱਤਾ, ਸਿੱਪੀ ਆ ਗਈ ਜੀ, ਦਬਕਾ ਆ ਗਿਆ। ਤੇ ਇਹਦੇ ਘੇਰੇ ਦੇ ਉੱਪਰ ਆਪਾਂ ਇਦਾਂ ਫਲਾਰ ਦਿੱਤੇ ਹੋਏ ਆ। ਇਹ ਫਲਾਰ ਆਪਾਂ ਉੱਪਰ ਵੀ ਦੇ ਸਕਦੇ ਹਾਂ, ਜਿੱਦਾਂ ਤਿੰਨ ਦੋ ਇੱਕ ਦਾ ਪੈਟਰਨ ਹੈ ਤਾਂ ਪੂਰੀ ਸ਼ਰਟ ਦੇ ਵਿੱਚ ਵੀ, ਬਟ ਇਹਨਾਂ ਦੀ ਚੁਆਇਸ ਸੀ, ਇਹ ਚੁਆਇਸ ਦੇ ਅਕੋਰਡਿੰਗ ਰੈਡੀ ਹੁੰਦਾ ਜੀ, ਜਿੱਦਾਂ ਤੁਸੀਂ ਕਹੋਗੇ ਆਪਾਂ ਉਦਾਂ ਹੀ ਰੈਡੀ ਕਰ ਦਿੰਦੇ ਆ। ਤਾਂ ਇਹਨਾਂ ਨੇ ਮੀਨਸ ਘੇਰੇ ਦੇ ਉੱਪਰ ਇਦਾਂ ਰੈਡੀ ਕਰਵਾਇਆ ਤੇ ਇਹਦੀ ਇਦਾਂ ਪੂਰੇ ਦੇ ਉੱਪਰ ਆਪਾਂ ਬੂਟੀ ਦਿੱਤੀ ਹੋਈ ਆ ਫਰੰਟ ਤੇ, ਪਰਲਸ ਤੇ ਦਬਕੇ ਦੀ ਆਊਟਲਾਈਨਿੰਗ ਕਰਕੇ ਇਦਾਂ ਬੂਟੀ ਆ ਜਾਂਦੀ ਹੈ। ਕਲਰ ਇਹ ਵੀ ਬਹੁਤ ਪਿਆਰਾ ਹੈ, ਠੀਕ ਹੈ ਜੀ। ਤੇ ਇਹਦੇ ਆ ਗਈ ਜੀ ਸਲੀਵਸ ਆ ਗਈਆਂ ਇਹ ਵਾਲੀਆਂ, ਇਹ ਇਹਦੀਆਂ ਸਲੀਵਸ ਆ ਗਈਆਂ। ਸਲੀਵਸ ਦੇ ਉੱਪਰ ਵੀ ਆਪਾਂ ਜਿਹੜਾ ਘੇਰੇ ਦੇ ਉੱਪਰ ਬਾਰਡਰ ਦਿੱਤਾ, ਪੂਰਾ ਬਾਰਡਰ ਆਪਾਂ ਸਲੀਵਸ ਤੇ ਦਿੱਤਾ ਹੋਇਆ। ਇਹਦੇ ਨਾਲ ਜਿਹੜਾ ਆਪਾਂ ਕੰਟਰਾਸਟ ਦਿੱਤਾ ਜੀ, ਇਹ ਮਤਲਬ ਰਸਟੀ ਜਿਹਾ ਕਲਰ ਦਾ ਕੰਟਰਾਸਟ ਦਿੱਤਾ ਆਪਾਂ ਰੇਸ਼ਮ ਦਾ, ਵਿੱਚ ਬਹੁਤ ਉੱਠ ਕੇ ਆਇਆ।
ਬਾਕੀ ਇਹ ਕੰਮ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ। ਸਲਵਾਰ ਤੇ, ਪਲਾਜ਼ੋ ਤੇ, ਉਹ ਚੁਆਇਸ ਦੇ ਅਕੋਰਡਿੰਗ ਹੈ, ਬਟ ਇਹਦੇ ਸਲੀਵਸ ਤੇ ਘੇਰੇ ਤੇ ਹੀ ਕੰਮ ਹੋਇਆ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਇਹ ਵੀ ਤੁਸੀਂ ਕਿਸੇ ਵੀ ਕਲਰ, ਕਿਸੇ ਵੀ ਮੀਨਸ ਫੈਬਰਿਕ ਤੇ ਕਰਵਾ ਸਕਦੇ ਹੋ। ਤਾਂ ਬਾਕੀ ਪੂਰੀ ਡਿਟੇਲ ਫੈਬਰਿਕ ਵਗੈਰਾ ਦੀ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ। ਹਾਂਜੀ, ਇਹਦੇ ਵਿੱਚ ਜਿੱਦਾਂ ਨੋਟ ਵਰਕ ਦਿੱਤਾ ਹੋਇਆ, ਗੋਟਾ ਪੱਤੀ ਆ ਜਾਂਦਾ, ਇਹਦੇ ਨਾਲ ਬਹੁਤ ਗ੍ਰੇਸਫੁਲ ਲੱਗਦਾ। ਰੀਅਲ 'ਚ ਮਤਲਬ ਬਹੁਤ ਗ੍ਰੇਸਫੁਲ ਹੁੰਦਾ, ਕਈ ਵਾਰ ਵੀਡੀਓ ਦੇ ਵਿੱਚ ਕਲੀਅਰ ਨਹੀਂ ਆਉਂਦਾ। ਤੇ ਕਲਰ ਵੀ ਇਹ ਬਹੁਤ ਪਿਆਰਾ। ਤੇ ਇਹਦੇ ਨਾਲ ਵੀ ਆਪਾਂ ਪਿਓਰ ਚਨੌਨ ਦਾ ਰੱਖਿਆ ਜੀ ਦੁਪੱਟਾ, ਠੀਕ ਹੈ ਜੀ। ਤੇ ਦੁਪੱਟੇ ਨੂੰ ਆਪਾਂ ਚੰਪਾ ਲੇਸ ਦੇ ਕੇ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਆ। ਚੰਪਾ ਲੇਸ ਦੇ ਕੇ ਆਪਾਂ ਫਿਨਿਸ਼ਿੰਗ ਦੇ ਦਿੱਤੀ ਦੁਪੱਟੇ ਨੂੰ, ਗੋਲਡਨ ਟੱਚ, ਠੀਕ ਹੈ। ਤਾਂ ਇਹਦੇ ਆਪਾਂ ਲਾਈਨਸ ਨਹੀਂ ਦਿੱਤੀਆਂ ਗੋਟੇ ਦੀ। ਇਹ ਚੁਆਇਸ ਹੁੰਦੀ ਹੈ ਜੀ ਆਪਣੀ, ਜਿੱਦਾਂ ਤੁਸੀਂ ਕਹੋਗੇ ਅਸੀਂ ਉਦਾਂ ਹੀ ਰੈਡੀ ਕਰਕੇ ਦਿੰਨੇ ਆ, ਆਪਣੀ ਆਪਣੀ ਚੁਆਇਸ ਦੇ ਅਕੋਰਡਿੰਗ ਹੁੰਦਾ। ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਇਹ ਵੀ ਬਹੁਤ ਹੀ ਪਿਆਰਾ। ਤੁਸੀਂ ਦੇਖੇ ਹੋਣੇ ਆਪਣੇ ਸੂਟ ਪਹਿਲਾਂ ਵੀ ਇਹ ਡਿਜ਼ਾਈਨ 'ਚ ਰੈਡੀ ਹੋਏ ਸੀ, ਉਹ ਪੂਰੇ ਫਰੰਟ ਤੇ ਬੰਚ ਆ ਜਾਂਦੇ ਸੀ, ਉਹਨਾਂ ਨਾਲ ਦੁਪੱਟਾ ਵੀ ਟਾਈ ਐਂਡ ਡਾਈ ਸੀ। ਟਾਈ ਐਂਡ ਡਾਈ ਵੀ ਦੁਪੱਟਾ ਤੁਸੀਂ ਰੱਖ ਸਕਦੇ ਹੋ, ਜਿੱਦਾਂ ਆਪਾਂ ਰੇਸ਼ਮ ਦਾ ਟੱਚ ਦਿੱਤਾ ਹੋਇਆ, ਤਾਂ ਇਦਾਂ ਤੁਸੀਂ ਮੀਨਸ ਟਾਈ ਐਂਡ ਡਾਈ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਅੱਜ ਵਾਲੀ ਆਪਣੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗੀ। ਜਿਹੜੇ ਆਪਣੇ ਨਾਲ ਨਵੇਂ ਜੁੜੇ ਆ, ਫਸਟ ਟਾਈਮ ਆਪਣੀ ਵੀਡੀਓ ਵਾਚ ਕਰ ਰਹੇ ਆ, ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।